ਲੈ ਵੀ ਅੱਜ ਤੁਹਾਨੂੰ ਸੀਟ ਦਿਖਾਉਣੇ ਆ ਟਰੈਕਟਰ ਦੀ। ਸੀਟਾਂ ਤਾਂ ਬਹੁਤ ਲਾਉਂਦੇ ਨੇ। ਆਹ ਗੱਡੀ ਵਾਲੀ ਸੀਟ ਲਾਈ ਆਪਾਂ ਨੇ ਟਰੈਕਟਰ ਤੇ, ਨਾਲ ਹੀ ਇਹਦੇ ਸੌਕਰ ਵੀ ਲੱਗਾ ਹੋਇਆ, ਬੁੜਕਦੀ ਵੀ ਆ। ਸਾਰੇ ਫੀਚਰ ਚੱਲਦੇ ਨੇ ਇਹਦੇ, ਮਗਰ ਮੂਹਰੇ। ਆਹ ਜਿਹੜਾ ਆਹ ਸਿਰ ਜਾ ਹੁੰਦਾ, ਗਾਹਾਂ ਮੂਹਰੇ ਹੋ ਜਾਂਦਾ ਤੇ ਰਿਕਲਾਈਨ ਕਹਿੰਦੇ ਨੇ ਜਿਹਨੂੰ। ਦਿਖਾਉਣੇ ਆ ਤੁਹਾਨੂੰ ਸਮਾਰ ਕੇ। ਇਹ ਕਬਾੜੀ ਤੋਂ ਲਿਆਂਦੀ ਆਪਾਂ ਨੇ, ਦੇਖੋ ਸੀਟ, ਇਹ ਜਿੰਨ ਕਾਰ ਦੀ ਸੀਟ ਹੈ। ਬਾਕੀ ਹਲੇ ਆਹ ਸਮਾਨ ਦੇਖ ਲਓ ਥੱਲੋਂ ਲਾਇਆ ਹੋਇਆ, ਆਪ ਹੀ ਲਾਈ ਆ ਘਰੇ, ਕੋਈ ਮਿਸਤਰੀ ਤੋਂ ਕੁਝ ਨਹੀਂ ਕਰਾਇਆ। ਆਹ ਜਿਹੜੇ ਇਹਦੇ ਆਹ ਤੁਹਾਨੂੰ ਦਿਖ ਰਹੇ ਨੇ ਫਿਟਿੰਗ ਕਰੀ ਹੋਈ, ਇਹਦੇ ਉਰੇ ਕੱਪੜਾ ਲਮਕਾਉਣਾ ਲੈਦਰ ਦਾ, ਜਿਹਦੇ ਜੇਬ ਲੱਗੀ ਹੁੰਦੀ ਆ, ਤਾਂ ਕਰਕੇ ਦੀਂਹਦੇ ਨੇ। ਹਲੇ ਕੰਮ ਥੋੜਾ ਬਹੁਤ ਰਹਿੰਦਾ, ਬਸ ਊਂ ਫਿੱਟ ਹੋ ਗਈ ਇਹ, ਪੂਰਾ ਵਧੀਆ ਕੰਮ ਦੇ ਰਹੀ ਹੈ। ਤੁਹਾਨੂੰ ਚਲਾ ਕੇ ਦਿਖਾਉਣਾ, ਉੱਤੇ ਬਹਿ ਕੇ ਦਿਖਾਉਣਾ ਇਹਦੇ ਉੱਤੇ। ਆਹ ਚੈੱਕ ਕਰੋ ਪਹਿਲਾਂ, ਆਹ ਤੁਹਾਨੂੰ ਕਰਕੇ ਦਿਖਾਉਣਾ ਗੱਡੀਆਂ ਵਾਂਗੂ ਜਿਵੇਂ। ਐਨੀ ਪਿੱਛੇ ਡਿੱਗ ਜਾਂਦੀ ਹੈ ਜੇ ਪੈ ਜਾਓ ਉੱਤੇ। ਅੱਗੇ ਪਿੱਛੇ ਕਰਕੇ ਦਿਖਾ ਦਿੰਦੇ ਆ, ਇੰਨੀ ਅੱਗੇ ਪਿੱਛੇ ਹੋ ਜਾਂਦੀ ਆ ਇਹਦੇ। ਬਾਕੀ ਅਸੀਂ ਸਟਾਪ ਕੀਤਾ, ਉਹ ਲਾਇਆ ਹੋਇਆ ਨਟ ਕੱਸਤਾ, ਉਹ ਤਾਂ ਇਦੋਂ ਵੱਧ ਵੀ ਹੁੰਦੀ ਆ, ਪਰ ਇਹਦੇ ਲੋੜ ਨਹੀਂ ਹੈਗੀ ਹੋਰ ਕਰਨ ਦੀ। ਉੱਤੇ ਬਹਿ ਕੇ ਬਹੁਤ ਆਰਾਮਦਾਰੀ ਇਹਦੀ। ਆਹ ਸਾਰਾ ਕੁਝ ਸੌਕਰ ਸੁੱਕਰ ਸਾਰਾ ਕੁਝ ਕੰਮ ਕਰਦਾ ਇਹਦਾ। ਤੇ ਇੱਕ ਆਹ ਮੋਬਾਈਲ ਹੋਲਡਰ ਲਾਇਆ ਹੋਇਆ ਆਪਾਂ ਨੇ, ਇਹ ਵੀ ਦੇਖ ਸਕਦੇ ਹੋ, ਘਰ ਹੀ ਤਿਆਰ ਕਰਕੇ ਇਹਦਾ ਸਟੈਂਡ ਜਿਹਾ ਲਾਇਆ। ਇਹਦਾ ਬਹੁਤ ਫਾਇਦਾ, ਚਾਰਜ ਤੇ ਲਾ ਕੇ ਮੋਬਾਈਲ ਇੱਥੇ ਧਰ ਲੈਂਦੇ ਆ। ਤੇ ਇਹ ਸੀਟ ਬਹੁਤ ਆਰਾਮਦਾਇਕ ਆ, ਇਹਦੇ ਬੰਦਾ ਥੱਕਦਾ ਜਮੀ ਨਹੀਂ ਹੈਗਾ।